ਹਾਂਜੀ ਪ੍ਰਧਾਨ ਜੀ, ਜੋ ਖਨੌਰੀ ਬਾਰਡਰ ਤੇ ਪੂੜੇ ਦੀ ਸੇਵਾ ਚੱਲ ਰਹੀ ਹੈ, ਤੇ ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਖਨੌਰੀ ਬਾਰਡਰ ਤੇ। ਸੋ ਲਗਭਗ 5.5 ਮਹੀਨਿਆਂ ਤੋਂ ਉੱਪਰ ਹੈ ਜਿਹੜਾ ਇਸ ਮੋਰਚਾ ਚੱਲਦੇ ਨੂੰ ਹੋ ਚੱਲੇ ਨਾ। ਸੋ ਇੱਥੇ ਵੱਖ-ਵੱਖ ਜਿਹੜੇ ਭਾਵੇਂ ਉਹ ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਲੰਗਰ ਲੱਗੇ ਹੋਏ ਨੇਗੇ ਇਸ ਇਲਾਕੇ ਦੇ ਵਿੱਚੋਂ, ਤੇ ਭਾਵੇਂ ਦੁੱਧ ਦੀ ਸੇਵਾ ਆ ਰਹੀ ਹੈ, ਭਾਵੇਂ ਇਸ ਇਲਾਕੇ ਦੇ ਵਿੱਚੋਂ, ਇਸ ਇਲਾਕੇ ਚੋਂ ਨਹੀਂ, ਪੂਰੇ ਪੰਜਾਬ ਤੇ ਹਰਿਆਣੇ ਦੇ ਵਿੱਚੋਂ ਸਾਡੇ ਮੋਰਚੇ ਨੂੰ ਤਾਕਤ ਦੇਣ ਲਈ ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਭਾਵੇਂ ਉਹ ਲਗਾਤਾਰ ਬੈਠੇ ਨੇ। ਤੋ ਇੱਥੇ ਜਿਹੜਾ ਅੱਜ ਆਪਾਂ ਸਾਡਾ ਵੀਡੀਓ ਬਣਾਉਣ ਦਾ ਪਰਪਸ ਕੀ ਸੀਗਾ ਕਿ ਆ ਦੇਖੋ ਪਕਵਾਨ ਜਿਹੜੇ ਮਾਲਪੂੜਿਆਂ ਦੀ ਜਿਹੜੀ ਸੇਵਾ ਇਸ ਮੋਰਚੇ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਇਹ ਮਾਲਪੂੜਿਆਂ ਦੀ ਜਿਹੜੀ ਸੇਵਾ ਹੈ, ਇਹ ਬਾਬੇ ਤਾਨਾ ਦਾਲਾ ਮੋਤੀ ਰਾਮ ਮਹਿਰੇ ਦੇ ਨਾਂ ਤੇ ਜਿਹੜੀ ਸੰਸਥਾ ਚੱਲ ਰਹੀ ਹੈਗੀ। ਸੋ ਇਹ ਸੰਸਥਾ ਵੱਲੋਂ ਇਸ ਮੋਰਚੇ 'ਚ ਵੱਖ-ਵੱਖ ਸਮੇਂ ਦੇ ਉੱਤੇ ਤੇ ਵੱਖ-ਵੱਖ ਜਿਹੜੀਆਂ ਸੇਵਾਵਾਂ, ਭਾਵੇਂ ਉਹ ਜਿਹੜੇ ਮਾਲ ਪੂੜਿਆਂ ਦੀ ਹੋਵੇ, ਭਾਵੇਂ ਇੱਥੇ ਛਬੀਲ ਦੀ ਹੋਵੇ, ਭਾਵੇਂ ਕੋਈ ਹੋਰ ਇਹ ਤੋਂ ਇਲਾਵਾ ਵੱਖਰੀ ਜਿਹੜੀ ਸੇਵਾ ਹੈ। ਸੋ ਇਹ ਮੋਰਚੇ ਦੇ ਵਿੱਚ ਲਗਾਤਾਰ ਇਹ ਸੇਵਾ ਜਿਹੜੀਆਂ ਨਿਭਾਈਆਂ ਜਾ ਰਹੀਆਂ, ਜਿਸ ਕਰਕੇ ਮੋਰਚਾ ਚੜ੍ਹਦੀ ਕਲਾ ਹੈ। ਔਰ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਸਬਕ ਲੈਣਾ ਚਾਹੀਦਾ, ਸਰਕਾਰ ਨੂੰ ਜਿਹੜਾ ਸੇਧ ਲੈਣੀ ਚਾਹੀਦੀ ਹੈ ਕਿ ਇਹ ਮੋਰਚਾ ਫੇਲ ਹੋਣ ਵਾਲਾ ਨਹੀਂ, ਇਹ ਲੋਕ ਮੋਰਚੇ 'ਚ ਬੈਠੇ ਘਰੇ ਵਾਪਸ ਜਾਣ ਵਾਲੇ ਨਹੀਂ। ਸਾਨੂੰ ਕਿਤੇ ਨਾ ਕਿਤੇ ਇੱਕ ਦਿਨ ਇਹਨਾਂ ਦੀਆਂ ਜਿਹੜੀਆਂ ਮੰਨੀਆਂ ਮੰਗਾਂ ਉਹਨਾਂ ਨੂੰ ਲਾਗੂ ਕਰਨਾ ਪੈਣਾ ਹੈਗਾ। ਸਮਾਂ ਕਿੰਨਾ ਵੀ ਲੱਗ ਜੇ, ਜਦੋਂ ਇਹੋ ਜਿਹੇ ਸਾਡੇ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਖੜੀਆਂ ਨੇ, ਇਹੋ ਜਿਹੇ ਸਾਡੇ ਨਾਲ ਭਲੇ ਪੁਰਸ਼ ਜਿਹੜੇ ਸਾਡੇ ਨਾਲ ਖੜੇ ਨੇ, ਸਵਾਲ ਹੀ ਪੈਦਾ ਨਹੀਂ ਕਿ ਮੋਰਚਾ ਸਾਡਾ ਫੇਲ ਹੋ ਸਕਦਾ ਹੈ, ਮੋਰਚਾ ਸਾਡਾ ਕਮਜ਼ੋਰ ਹੋ ਸਕਦਾ ਹੈ। ਅਸੀਂ ਜਿਹੜਾ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ ਦੇ ਵਿੱਚ ਸਾਡਾ ਜਿਹੜਾ ਮੋਰਚਾ ਜੇ, ਕਿਉਂਕਿ ਸਾਡੇ ਨਾਲ ਬਾਬਾ ਨਾਨਕ ਹੈ ਜਿਹੜਾ, ਜਿਹਦੀ ਰਹਿਨੁਮਾਈ ਹੇਠ ਇਹ ਮੋਰਚੇ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
2-2.5 ਮਿੰਟਾਂ ਦੀ ਹੋ ਕਿੰਨੀ ਕੁ ਹੋ ਗਈ? ਧੰਨਵਾਦ ਜੀ।
ਆਰਾਮ ਨਾਲ ਤੁਸੀਂ ਬਣਾਓ, ਭੋਗ ਦਬਾ ਕੇ ਛਕ ਲਓ। ਛਕਦਾ ਨਹੀਂ ਛਕਦਾ ਪੈਚਰ ਕੋਈ ਵੱਖਰਾ ਸਾਨੂੰ ਥੋੜ੍ਹਾ ਹੀ ਹੈ। ਰਾਤ ਮੇਰਾ।